ਘੁੱਡੇ ਹੋਣਾਂ ਦਾ ਚੇਤਾ। ਲਓ ਬੜੇ ਇਧਰ ਜੱਫਾ ਲਾ ਗਿਆ, ਲੈ ਮੇਛੀ ਆ ਗਿਆ, ਹਰਖੋ ਵਾਲੀਆ, ਦੁਆਬੇ ਵਾਲਾ, ਕਿ ਅੰਬੀਆਂ ਨੂੰ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ਼ ਦੁਆਬਾ। ਲੋਕ ਬੋਲੀਆਂ ਦੇ ਵਿੱਚ ਗੱਲ ਹੁੰਦੀ ਹੈ। ਪੁਆਇੰਟ ਰੇਡਰ ਦਾ ਹੈ, ਪੁਆਇੰਟ ਕਹਿੰਦੇ ਮੇਛੀ ਹਰਖੋ ਆਪਣੀ ਟੀਮ ਦੇ ਲਈ 1 ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਗਿਆ। ਬਿੱਟੂ ਦੁਗਾਲ ਦੀ ਟੀਮ ਆ ਗਈ ਹੈ ਤੇ ਨਾਲ ਦੂਜੀ ਟੀਮ ਨੂੰ ਬੇਨਤੀ ਕਰਦੇ ਆ ਕਿ ਉਹ ਵੀ ਖੇਡ ਗਰਾਊਂਡ ਦੇ ਲਾਗੇ ਆ ਜਾਣ। ਅਗਲੀ ਕਬੱਡੀ ਪਾਉਣ ਦੇ ਲਈ ਅੰਬਾ, ਅੰਬਾ।
ਸਿੰਘ ਬੱਲ ਆਖ ਰਿਹਾ ਵੀ ਜੋਤੇ ਦੀਆਂ ਅਗਲੀਆਂ ਤਿੰਨ ਰੇਡਾਂ ਜਿਹੜੀਆਂ 1100 ਡਾਲਰ ਦੀਆਂ ਮੇਰੇ ਵੀਰੋ, 1100 ਡਾਲਰ ਆ ਗਿਆ ਮੇਰੇ ਕੋਲ। ਜੋਤੇ ਦੀਆਂ ਅਗਲੀਆਂ ਤਿੰਨ ਰੇਡਾਂ 1100 ਡਾਲਰ ਦੀਆਂ। ਬੱਲ ਵੀ ਆ ਗਿਆ, ਦੁਨੀਆ ਗੱਲਾਂ ਕਰਦੀ ਆ ਵੀ ਅੱਜ ਮੋਹਨਵੀਰ ਸਿੰਘ ਬੱਲ ਆਇਆ ਹੋਇਆ, ਜਿਹਨੇ ਆਸਟ੍ਰੇਲੀਆ ਦੀ ਕਬੱਡੀ ਨੂੰ ਦੁਨੀਆ ਤੇ ਚਮਕਾਇਆ ਹੋਇਆ ਹੈ। ਵੱਡੇ ਮਾਣ ਸਨਮਾਨ ਕਰਦਾ। ਲਓ ਮੇਰੇ ਵੀਰੋ, ਜੋਤੇ ਦੀ ਪਹਿਲੀ ਰੇਡ ਰੋਜੀ 1100 ਡਾਲਰ ਦੀ।
ਡਾਲਰ ਦੀ। ਬੱਲ ਵੱਲੋਂ ਮੋਹਨਵੀਰ ਬੱਲ ਕਹਿੰਦੇ ਕੋਈ ਦਿਖਾਵਾ ਨਹੀਂ, ਜਿੰਨੇ ਗੱਗੀ ਬੁਲਾਉਂਦਾ ਓਨੇ ਦਿੰਦਾ ਵੀ ਆ। ਕਬੱਡੀ ਨੂੰ ਸੱਚਾ ਪਿਆਰ ਆ ਮੋਹਨਵੀਰ ਬੱਲ। ਉਧਰ ਸਤਿਕਾਰ ਕਰਦਾ ਨੌਜਵਾਨ। ਇਧਰਲੇ ਪਾਸੇ ਜੋਤਾ ਮਹਿਮਦ ਵਾਲੀਆ, ਨਾਲ ਕਹਿੰਦੇ ਵਾਹਿਗੁਰੂ ਸੀਚੇਵਾਲ ਦੀ ਧਰਤੀ ਦਾ। ਜੋਤਾ ਕਹਿੰਦੇ ਹੱਥਾਂ ਦੇ ਵਿੱਚੋਂ ਨਿਕਲ ਗਿਆ ਤੇ 50 ਸਾਲ ਗੱਲਾਂ ਹੋਣੀਆਂ ਵੀ ਆਹ ਕੱਪ, ਆਹ ਕੱਪ ਆਹ ਟੀਮ ਚੱਕਿਆ ਸੀ। ਲਓ ਅੰਬਾ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੁੰਡਾ ਮਾਝੇ ਵਾਲਾ ਵੱਧ ਕੇ ਕਬੱਡੀ ਪਾ ਰਿਹਾ। ਲਓ ਵੇਖੋ ਕਾਜੂ ਰਣੀਕੇ ਵਾਲਾ ਤੇ ਅੰਬਾ ਹੱਥ ਜੋੜੀਆਂ ਹੋ ਗਈਆਂ ਨੇ, ਭਲਾ ਧੱਕੇ ਵੱਜ ਰਹੇ ਨੇ, ਨਜ਼ਾਰਾ ਖੇਡ ਕਬੱਡੀ ਦਾ, ਕਬੱਡੀ ਦਾ, ਕਬੱਡੀ।
ਪਈ ਹੋਈ ਕਬੱਡੀ ਮੇਰੇ ਵੀਰੋ ਮੇਛੀ ਦੀ ਹੈ ਕਿ ਦੁਨੀਆ ਉੱਤੇ ਨਾਮ ਅੱਜ ਕੱਲ੍ਹ ਭੁਲੱਥਾਂ ਦਾ ਫਿਰੇ ਬੱਲੇ ਬੱਲੇ ਕਰਾਉਂਦਾ ਲੋਕੋ ਬੱਲ ਭੁਲੱਥਾਂ ਦਾ। ਦੁਨੀਆ ਉੱਤੇ ਨਾਮ ਅੱਜ ਕੱਲ੍ਹ ਭੁਲੱਥਾਂ ਦਾ, ਬੱਲੇ ਬੱਲੇ ਕਰਾਉਂਦਾ ਲੋਕੋ ਬੱਲ ਭੁਲੱਥਾਂ ਦਾ। ਪਰ ਟਿੱਬਿਆਂ ਵਾਲਾ ਅਮਨ, ਲੈ ਵੀ ਬੱਲ ਸਿਆਂ, ਆਹ 2000 ਨੇ ਕੰਮ ਕਰਾਇਆ, ਆਹ ਕੰਮ 2000 ਨੇ ਕਰਾਇਆ। ਟਿੱਬਿਆਂ ਵਾਲਾ ਅਮਨ ਪਹਿਲਾ ਜੱਫਾ ਲਾ ਗਿਆ ਮੇਰੇ ਵੀਰੋ। ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ ਆ ਗਿਆ ਮਾਝੇ ਵਾਲਾ ਰੋਜੀ।
ਕਹਿੰਦੇ 100 ਅਮਨ ਟਿੱਬੇ ਵਾਲੇ ਨੌਜਵਾਨ ਦੇ ਲਈ ਪੁੱਜਦੇ ਕੀਤੇ ਗਏ ਨੇ। ਅਗਲੀ ਕਬੱਡੀ ਪਾਉਣ ਦੇ ਲਈ ਅੰਬਾ ਤਿਆਰ ਹੈ ਖੇਡ ਮੈਦਾਨ ਦੇ ਵਿੱਚ। ਉਧਰ ਸਾਡੇ ਸਤਿਕਾਰਯੋਗ ਵੀਰ ਨੇ ਸੁੱਖਾ ਜੀ, ਨਾਲ ਮਹਿੰਦਰ ਸਿੰਘ ਜੀ ਸੰਧੂ ਬੌਬੀ ਹੋਣੀਂ ਪ੍ਰਧਾਨ, ਮਨਜੀਤ ਸਿੰਘ ਜੀ ਚੁੱਘਾ ਸਾਹਿਬ, ਗੁਰਚਰਨ ਸਿੰਘ ਜੀ ਰਾਏ, ਸਾਰੇ ਵੀਰਾਂ ਦਾ ਧੰਨਵਾਦ ਹੈ। ਸੱਤੀ ਢਿੱਲੋਂ ਹੋਣਾਂ ਦਾ, ਜਗਜੀਤ ਸਿੰਘ ਜੀ ਬਾੜਾ ਸਾਹਿਬ, ਸਾਰੇ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਦੇ ਨਾਲ ਮਿਲ ਕੇ ਵੱਡਾ ਖੇਡ ਮੇਲਾ ਕਰਵਾ ਲਿਆ। ਨੌਜਵਾਨ ਕੋਟਿਆਂ ਵਾਲਾ ਕਹਿੰਦੇ ਕਬੱਡੀ ਪਾ ਰਿਹਾ, ਖੱਖ ਭਰਾਵਾਂ ਦੀ ਟੀਮ ਹੈ। ਗੁਰਤੇਜ ਦਿਓਲ, ਪਿੰਦਾ ਖਹਿਰਾ, ਰਿੱਕੀ ਰਟੌਲ ਖੜਾ ਵੇਖਦਾ ਨਜ਼ਾਰਾ ਖੇਡ ਕਬੱਡੀ ਦਾ ਲੈ ਰਹੇ ਨੇ। ਲਓ ਪੈਂਦੀ ਹੈ ਕਬੱਡੀ ਤੇ ਜਲਾਲ, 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 ਓ ਜਲਾਲਪੁਰੀਆ। ਪਾਲਾ, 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 ਤਾੜੀ, ਤਾੜੀ, ਤਾੜੀ। ਓ ਜਲਾਲਪੁਰੀਆ ਤੇ ਸੋਹਣ ਸਿੰਘ ਸਿੱਧੂ ਦਾ ਪੁੱਤਰ, ਲੈ ਵੀ ਉਹਦਾ ਹੱਥ ਕਰਾਰੇ, ਵੇਖੇ ਪਾਲੇ ਦੇ ਦਿਲ ਦਿਖਾਉਂਦੇ ਤਾਰੇ।
1100 ਡਾਲਰ ਦੀ ਮੋਹਨਵੀਰ ਸਿੰਘ ਬੱਲ ਵੱਲੀ ਤੇ ਬੱਲ ਕਹਿੰਦਾ ਵੀ ਹੁਣ 2500 ਡਾਲਰ ਹੋ ਗਿਆ ਜਿਹੜਾ ਜਾਫੀ ਦੋ ਲਾ ਗਿਆ। ਟਿੱਬੇ ਵਾਲਿਆ, 2500 ਮਿਲਣਾ ਜੇ ਦੋ ਲਾ ਗਿਆ ਤੇ ਨਾਲ 1100 ਲੱਗਿਆ ਹੋਇਆ। ਵਾਹਿਗੁਰੂ ਸੀਚੇ ਵਾਲੀਆ ਮੇਰੇ ਪੰਜਾਬੀ ਵੀਰੋ। ਕਰਦਾ ਹੋਇਆ ਟਰਾਈ, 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 ਟਰਾਈ ਜੋਤਾ ਤੇ ਵਾਹਿਗੁਰੂ ਭੱਜ ਗਏ ਧੱਕੇ ਉਖੜੇ ਪੈਰ।
ਉਖੜੇ ਪੈਰ ਵਿੱਚ ਜੋਗੀ।